ਗੁਰੂ ਸਾਹਿਬ ਜੀ। ਸ਼੍ਰੀ ਨਾਨਕ ਅੰਗਦ ਗੁਰੂ ਅਮਰਦਾਸ ਪਦ ਬੰਦ, ਰਾਮਦਾਸ ਅਰਜਨ ਗੁਰੂ ਬਲ ਸ੍ਰੀ ਹਰਿ ਗੋਬਿੰਦ। ਹਰਿ ਰਾਏ ਹਰਿ ਕ੍ਰਿਸ਼ਨ ਗੁਰ ਤੇਗ ਬਹਾਦਰ ਚੰਦ। ਦਸਵੇਂ ਗੋਬਿੰਦ ਸਿੰਘ ਗੁਰੂ ਨਮੋ ਚਰਨ ਅਰਬਿੰਦ। ਜਿਸ ਮਹਿ ਅੰਮ੍ਰਿਤ ਗਿਆਨ ਹੈ ਮਾਣਕ ਭਗਤ ਬੈਰਾਗ। ਸ੍ਰੀ ਗੁਰੂ ਗ੍ਰੰਥ ਸਾਹਿਬ ਉਦਤ ਬੰਦੋਂ ਕਰ ਅਨੁਰਾਗ। ਸ੍ਰੀ ਗੁਰ ਸ਼ਬਦ ਕਮਾਏ ਜਿਨ ਜੀਤੇ ਪੰਚ ਵਿਕਾਰ।
ਪੰਚ ਵਿਕਾਰ।
ਤਿਨ ਸੰਤਨ ਕੋ ਬੰਦਨਾ ਸਿਰ ਚਰਨਨ।
ਚਰਨਨ ਪਰ ਧਾਰ।
ਏਕੰਕਾਰਾ ਸਤਿਗੁਰੂ ਤੇ ਪ੍ਰਸਾਦ ਸਚ ਹੋ।
ਸਚ ਹੋਏ।
ਵਾਹਿਗੁਰੂ ਜੀ ਕੀ ਫਤਿਹ। ਵਿਘਨ ਵਿਨਾਸ਼ਨ
ਵਿਨਾਸਨ ਸੋਏ।
ਵਾਹਿਗੁਰੂ ਜੀ ਕੀ ਫਤਿਹ। ਵਿਘਨ ਵਿਨਾਸ਼ਨ ਸੋਏ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਦੋਹਰਾ ਵਿਦਾ ਹੋਏ ਲੱਦਾ ਗਇਓ ਪੁਰ ਲਾਹੌਰ ਕੀ ਓਰ। ਸਦਨ ਪ੍ਰਵੇਸ਼ਿਓ ਜਾਏ ਕਰ ਮਿਲੇ ਸਿੱਖ ਕਰ ਜੋਰ। ਵਿਦਾ ਹੋਏ ਲੱਦਾ ਗਇਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਤਿਤ ਪਾਵਨ ਭਗਤ ਵਤਸਲ ਕਿਰਪਾ ਨਿਧਾਨ ਜੁਗੋ ਜੁਗ ਅਟਲ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਰਮ ਪਵਿੱਤਰ ਸਤ ਸੰਗਤ ਹਜ਼ੂਰੀ ਦੇ ਅੰਦਰ ਨੌਵੇਂ ਪਾਤਸ਼ਾਹ ਧਰਮ ਰਖਿਅਕ ਪਰਉਪਕਾਰੀ ਸ਼ਸਤਰਧਾਰੀ ਸ਼ਾਂਤੀ ਸੇਵਾ ਬੰਦਗੀ ਦੇ ਪੁੰਜ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਪਾਵਨ ਪਵਿੱਤਰ ਭਜਨ ਬੰਦਗੀ ਤਪ ਅਸਥਾਨ ਗੁਰਦੁਆਰਾ ਸ੍ਰੀ ਭੋਰਾ ਸਾਹਿਬ ਜੀ ਵਿਖੇ ਸਤਿਗੁਰਾਂ ਦੇ ਪਵਿੱਤਰ ਗੁਰਗੱਦੀ ਦਰਬਾਰਾਂ ਦੇ ਅੰਦਰ ਸੰਧਿਆ ਦੇ ਸਮੇਂ ਸਜੇ ਹੋਏ ਦੀਵਾਨਾਂ 'ਚ ਹਾਜ਼ਰੀਆਂ ਭਰ ਰਹੇ ਗੁਰੂ ਪਿਆਰੀ ਖਾਲਸਾ ਸਾਧ ਸੰਗਤ ਜੀ, ਵਡਭਾਗੇ ਹੋ ਆਪ ਮਾਈ ਭਾਈ ਗੁਰਸਿੱਖ ਜੋ ਦੂਰੋਂ ਨੇੜਿਓਂ ਚੱਲ ਕੇ ਮਹਾਰਾਜ ਸਾਹਿਬ ਦੇ ਪਾਵਨ ਸਥਾਨ ਤੇ ਹਾਜ਼ਰੀਆਂ ਭਰ ਰਹੇ ਹੋ। ਕਥਾ ਕੀਰਤਨ ਕਰ ਦੇ ਵਿੱਚ ਸਮਾਂ ਗੁਜ਼ਾਰ ਕੇ ਮਹਾਰਾਜ ਦੀ ਸੇਵਾ ਦੇ ਵਿੱਚ ਮਨ ਕਰਕੇ ਤਨ ਕਰਕੇ ਲੱਗੇ ਹੋਏ ਲਾਹਾ ਪ੍ਰਾਪਤ ਕਰ ਰਹੇ ਹੋ।
ਇਹ ਪਵਿੱਤਰ ਦਿਹਾੜੇ ਜਦੋਂ ਸ਼ਹੀਦਾਂ ਦਾ ਖੂਨ ਡੁੱਲਾ ਤੇ ਉਹਨਾਂ ਸ਼ਹੀਦਾਂ ਨੇ ਇਹ ਪੰਥ ਦਾ ਗੁੰਬਦ ਉਸਾਰਿਆ। ਜਿਵੇਂ ਭਾਵਨਾ ਵਾਲੇ ਗੁਰਸਿੱਖ ਕਹਿ ਦਿੰਦੇ ਨੇ ਵੀ ਗੁਰਬਾਣੀ ਪੰਥ ਦੀਆਂ ਨੀਹਾਂ ਹਨ ਤਾਂ ਸ਼ਹੀਦ ਪੰਥ ਦੇ ਗੁੰਬਦ ਹਨ, ਤੇ ਗੁੰਬਜਾਂ ਕਰਕੇ ਹੀ ਦਰਬਾਰ ਜਿਵੇਂ ਸ਼ੋਭਦਾ ਹੈ, ਸ਼ਹੀਦਾਂ ਕਰਕੇ ਪੰਥ ਦੀ ਜੈ ਜੈਕਾਰ ਹੈ। ਅੱਜ ਦਾ ਜਿਹੜਾ ਅੰਮ੍ਰਿਤ ਵੇਲੇ ਦਾ ਸਮਾਂ ਲੰਘਿਆ, ਇੱਕ ਬੀਬੀ ਸ਼ਰਨ ਕੌਰ, ਉਸ ਬੀਬੀ ਨੇ, ਉਸ ਬੱਚੀ ਨੇ, ਗੁਰੂ ਕਲਗੀਧਰ ਦੀ ਧੀ ਨੇ ਆਪਣੇ ਵੀਰਾਂ ਦੇ ਸਰੀਰ ਦੀ ਸੇਵਾ ਕਰਦਿਆਂ ਹੋਇਆਂ ਸ਼ਹਾਦਤ ਪ੍ਰਾਪਤ ਕੀਤੀ। ਜਦੋਂ ਨੌ ਪੋਹ ਦੀ ਰਾਤ ਹੋਈ ਤਾਂ ਚਮਕੌਰ ਸਾਹਿਬ ਦੇ ਨੇੜੇ ਰਾਏਪੁਰ ਦੇ ਰਹਿਣ ਵਾਲੇ ਬੀਬੀ ਸ਼ਰਨ ਕੌਰ ਜੀ ਦਾ ਪਿਤਾ ਵੀ ਗੁਰੂ ਕਲਗੀਧਰ ਮਹਾਰਾਜ ਸਾਹਿਬ ਦੇ ਨਾਲ ਜੰਗ ਦੇ ਵਿੱਚ ਸੇਵਾ ਕਰਦਿਆਂ ਹੋਇਆਂ ਸ਼ਹਾਦਤ ਪ੍ਰਾਪਤ ਕਰ ਗਿਆ ਹੈ। ਉਹਨੂੰ ਪਤਾ ਲੱਗਾ ਵੀ ਮਹਾਰਾਜ ਦੇ ਨਾਲ ਦੇ ਸਿੰਘ ਇੱਥੇ ਸ਼ਹੀਦ ਹੋਏ, ਸਤਿਗੁਰੂ ਇੱਥੋਂ ਚਲੇ ਗਏ ਨੇ, ਕਿਉਂਕਿ ਸਾਰੇ ਰੌਲਾ ਪੈ ਗਿਆ, ਤਾਂ ਕਿਉਂ ਨਾ ਆਪਣੇ ਭਰਾਵਾਂ ਦੇ ਸਰੀਰਾਂ ਦੀ ਸੰਭਾਲ ਕਰਾਂ। ਰਾਤ ਦੇ ਹਨੇਰੇ ਵਿੱਚ ਤੁਰਕ ਵੀ ਜਦੋਂ ਥੱਕੇ ਟੁੱਟੇ ਸਨ, ਉਸ ਵੇਲੇ ਬੀਬੀ ਸ਼ਰਨ ਕੌਰ ਆਈ, ਦੀਵੇ ਦੀ ਰੌਸ਼ਨੀ ਦੇ ਨਾਲ ਸ਼ਹੀਦਾਂ ਦੇ ਸਰੀਰ ਲੱਭ ਰਹੀ ਹੈ। ਮੈਦਾਨ ਦੇ ਦੂਰ ਤੀਕਰ ਸਰੀਰ ਸ਼ਹੀਦਾਂ ਦੇ ਤੁਰਕਾਂ ਦੇ ਸਰੀਰਾਂ ਦੇ ਨਾਲ ਬਿਖਰੇ ਨੇ, ਪਰ ਕੜੇ ਤੇ ਕਕਾਰਾਂ ਦੀ ਪਹਿਚਾਣ ਕਰਕੇ ਲਗਭਗ ਨੌ ਤੇ ਦਸ ਦੇ ਕਰੀਬ ਸ਼ਹੀਦ ਸਿੰਘਾਂ ਦੀਆਂ ਪਵਿੱਤਰ ਦੇਹਾਂ ਬੀਬੀ ਸ਼ਰਨ ਕੌਰ ਨੂੰ ਪ੍ਰਾਪਤ ਹੋਈਆਂ। ਇਹਨੇ ਸੋਚਿਆ ਵੀ ਇਹਨਾਂ ਦੀ ਤਾਂ ਸੇਵਾ ਸੰਭਾਲ ਕਰੀਏ, ਜੇ ਕਿਵੇਂ ਕਰਕੇ ਕੋਈ ਸੁੱਕਾ ਬਾਲਣ, ਕੋਈ ਸਰਕੜਾ, ਜੋ ਕੁਝ ਵੀ ਘਾਹ ਫੂਸ ਲੱਭਾ ਇਕੱਠਾ ਕਰਕੇ ਇੱਕ ਥਾਂ ਤੇ ਅੰਗੀਠਾ ਬਣਾ ਕੇ ਤੇ ਨੌ ਦਸ ਸਿੰਘਾਂ ਦੇ ਸਰੀਰਾਂ ਨੂੰ ਇੱਕੇ ਵਾਰ ਝੰਡਾ ਲਾਇਆ। ਸੋਹਿਲਾ ਸਾਹਿਬ ਦਾ ਪਾਠ ਬੀਬੀ ਜੀ ਕਰ ਰਹੇ ਨੇ। ਸ੍ਰੀ ਸਾਹਿਬ ਹੱਥ ਦੇ ਵਿੱਚ ਨੰਗੀ ਪਕੜੀ ਹੋਈ ਹੈ ਤਾਂ ਕਿ ਅੰਗੀਠੇ ਦੀ ਕੋਈ ਤੁਰਕ ਬੇਅਦਬੀ ਨਾ ਕਰੇ। ਬਹੁਤਾ ਭਾਂਬੜ ਜਦੋਂ ਮਚਿਆ ਵੇਖਿਆ, ਕੁਝ ਸਮੇਂ ਬਾਅਦ ਲਗਭਗ ਸੰਸਕਾਰ ਉਦੋਂ ਹੋ ਗਏ ਸਨ ਸਿੰਘਾਂ ਦੇ ਸਰੀਰਾਂ ਦੇ।
ਤੇ ਜਦੋਂ ਤੁਰਕ ਭੱਜੇ ਆਏ, ਕਹਿਣ ਲੱਗੇ ਕੌਣ? ਆਵਾਜ਼ ਆਈ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਧੀ। ਇਹ ਸੁਣ ਕੇ ਜਿਹੜੇ ਤੁਰਕ ਜਲਾਦ ਸਨ ਬੀਬੀ ਤੇ ਹਮਲਾ ਕਰਨ ਲੱਗੇ, ਪਰ ਮਹਾਰਾਜ ਸਾਹਿਬ ਜੀ ਦੀ ਧੀ ਸ਼ਸਤਰ ਧਾਰੀ ਸੀ, ਸ਼ਸਤਰ ਦੇ ਐਸੇ ਜੌਹਰ ਵਿਖਾਏ, ਕਈ ਤੁਰਕੜਿਆਂ ਨੂੰ ਸ਼ਹੀਦਾਂ ਸਿੰਘਾਂ ਦੇ ਸੰਸਕਾਰ ਹੁੰਦੇ ਸਮੇਂ ਹੀ ਇਹਨੇ ਝਟਕਾ ਕੇ ਰੱਖਤਾ। ਅਖੀਰ ਕੱਲੀ ਸੀ ਉਹ, ਬਹੁਤੇ ਸਨ, ਲੜਦਿਆਂ ਲੜਦਿਆਂ ਕਈਆਂ ਨੂੰ ਮਾਰਿਆ ਤੇ ਸਖਤ ਫੱਟੜ ਹੋ ਗਏ। ਤੇ ਉਹਨਾਂ ਜ਼ਾਲਮਾਂ ਨੇ ਫੱਟੜ ਹਾਲਤ ਵਿੱਚ ਜਿਉਂਦਿਆਂ ਬੀਬੀ ਸ਼ਰਨ ਕੌਰ ਨੂੰ ਪਕੜ ਕੇ ਤੇ ਉਸ ਬਲਦੇ ਹੋਏ ਚਿਖਾ ਦੇ ਵਿੱਚ ਸਿੱਟ ਕੇ ਸ਼ਹੀਦ ਕਰ ਦਿੱਤਾ। ਪਰ ਧੰਨ ਗੁਰੂ ਕਲਗੀਧਰ ਮਹਾਰਾਜ ਸਾਹਿਬ ਦੇ ਧੰਨ ਗੁਰੂ ਕਲਗੀਧਰ ਸਾਹਿਬ ਦੇ ਸਿੱਖ ਬੱਚੇ ਬੱਚੀਆਂ ਜਿਨ੍ਹਾਂ ਨੇ ਮਹਾਰਾਜ ਸਾਹਿਬ ਦੇ ਵਾਸਤੇ ਆਪਾ ਕੁਰਬਾਨ ਕੀਤਾ, ਸ਼ਹੀਦਾਂ ਸਿੰਘਾਂ ਦੀ ਸੇਵਾ ਕਰਦਿਆਂ ਹੋਇਆਂ ਬੀਬੀ ਸ਼ਰਨ ਕੌਰ ਅੱਜ ਦੇ ਦਿਹਾੜੇ ਅੰਮ੍ਰਿਤ ਵੇਲੇ ਚਮਕੌਰ ਸਾਹਿਬ ਦੀ ਧਰਤੀ ਤੇ ਸ਼ਹਾਦਤ ਪ੍ਰਾਪਤ ਕਰ ਗਏ, ਜਿੱਥੇ ਅੱਜ ਉਹਨਾਂ ਚਾਲੀ ਸਿੰਘਾਂ ਨੂੰ ਨਤਮਸਤਕ ਹੁੰਦੇ ਨੇ ਗੁਰਸਿੱਖ, ਉੱਥੇ ਉਸ ਬੀਬੀ ਦਾ ਵੀ ਨਾਲ ਹੀ ਅੰਗੀਠਾ ਉਹਨਾਂ ਸ਼ਹੀਦਾਂ ਸਿੰਘਾਂ ਦੇ ਸੀਸ ਸ਼ਹੀਦਗੰਜ ਵਾਲੇ ਅਸਥਾਨ ਤੇ ਬਣਿਆ ਹੋਇਆ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਜੀ ਗੁਲਾਬੀ ਪੰਜਾਬੀ ਮਸੰਦ ਦੇ ਬੇਨਤੀ ਕਰਨ ਤੇ ਉਹਨਾਂ ਦੇ ਘਰ ਦੇ ਵਿੱਚ ਗਏ ਹਨ। ਛੋਟੇ ਸਾਹਿਬਜ਼ਾਦੇ ਵੀ ਜਿਹੜੀ ਅੱਜ ਰਾਤ ਆਉਣੀ ਹੈ, ਇਹ ਅੱਜ ਦੀ ਰਾਤ ਨੂੰ ਠੰਡੇ ਬੁਰਜ ਦੇ ਵਿੱਚ ਪਹੁੰਚ ਗਏ ਨੇ ਗੰਗੂ ਪਾਪੀ ਨਿਮਖ ਹਰਾਮੀ ਦੇ ਕਰਕੇ, ਕਿਉਂਕਿ ਇੱਕ ਰਾਤ ਟੱਕ ਝੇਗਾਂ ਦੇ ਪੱਤਣ ਤੇ ਮਹਾਰਾਜ ਸਾਹਿਬ ਜੀ ਨਾਲੋਂ ਵਿਛੜ ਕੇ ਮਾਤਾ ਗੁਜਰ ਕੌਰ ਜੀ ਅਤੇ ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਕੁੰਮੇ ਮਾਸ਼ਕੀ ਦੇ ਝੁੱਗੀ ਦੇ ਵਿੱਚ ਕੱਖਾਂ ਦੀ ਕੁੱਲੀ ਦੇ ਵਿੱਚ ਰਹੇ ਹਨ। ਇੱਥੋਂ ਫੇਰ ਅਗਲੀ ਰਾਤ ਗੰਗੂ ਆਪਣੇ ਨਾਲ ਲੈ ਗਿਆ, ਬਾਹਰ ਇਹਨੇ ਪੰਥ ਪ੍ਰਕਾਸ਼ ਦੇ ਅਨੁਸਾਰ ਝਾੜਾਂ 'ਚ ਰੱਖਿਆ ਪਾਪੀ ਨੇ, ਫਿਰ ਆਪਣੇ ਘਰੇ ਖੜਿਆ। ਧਨ ਦੇ ਲਾਲਚ ਦੇ ਵਿੱਚ ਮਾਤਾ ਜੀ ਨੇ ਜਦੋਂ ਕਿਹਾ ਵੀ ਪੁੱਤਰਾ ਧਨ ਸੰਭਾਲ ਦਿੱਤਾ ਹੈ, ਤੇ ਕਹਿੰਦਾ ਨਾਲੇ ਤੁਸੀਂ ਹਕੂਮਤ ਦੇ ਚੋਰ ਸਾਡੇ ਘਰੇ ਰਹੋ, ਨਾਲੇ ਮੈਨੂੰ ਚੋਰ ਬਣਾਉਂਦੇ ਹੋ। ਰੌਲਾ ਪਾਇਆ, ਪਿੰਡ ਦੇ ਚੌਧਰੀ ਨੂੰ ਲੈ ਆਇਆ, ਜਾਨੀ ਖਾਂ ਮਾਨੀ ਖਾਂ ਰੰਗੜਾਂ ਤੇ ਕੋਲ ਮੋਰਿੰਡੇ ਖਬਰ ਪਹੁੰਚੀ। ਇਸ ਛੋਟੇ ਸਾਹਿਬਜ਼ਾਦਿਆਂ ਨੂੰ ਮਾਤਾ ਜੀ ਦੇ ਸਮੇਤ ਹੱਥ ਕੜੀਆਂ ਲਾ ਕੇ ਮੋਰਿੰਡੇ ਕੋਤਵਾਲੀ ਦੇ ਵਿੱਚ ਕੈਦ ਕਰਕੇ ਰੱਖਿਆ।
ਅੱਜ ਸਵੇਰ ਹੋਈ ਤੋਂ ਲੈ ਕੇ ਸਰਹੰਦ ਪਹੁੰਚੇ। ਸੂਬੇ ਨੂੰ ਦੱਸਿਆ, ਬੜਾ ਖੁਸ਼ ਹੋਇਆ ਵੀ ਹੁਣ ਵੇਖਦਾ ਗੁਰੂ ਗੋਬਿੰਦ ਸਿੰਘ ਮਹਾਰਾਜ ਮੇਰੇ ਕੋ ਕਿਵੇਂ ਭੱਜ ਕੇ ਜਾਂਦੇ ਐ। ਹੁਣ ਬੱਚਿਆਂ ਦੇ ਮੋਹ ਵਸ ਆ ਕੇ ਮੇਰੀ ਗੱਲ ਮੰਨਣਗੇ ਜਾਂ ਮਹਾਰਾਜ ਦੇ ਬੱਚਿਆਂ ਨੂੰ, ਮਾਤਾ ਨੂੰ ਮੈਂ ਧਰਮ ਤੋਂ ਡਲਾ ਕੇ ਤੇ ਗੁਰੂ ਦੀ ਹਾਨੀ ਕਰਾਂਗਾ। ਸਾਹਿਬਜ਼ਾਦੇ ਠੰਡੇ ਬੁਰਜ ਦੇ ਵਿੱਚ ਕੈਦ ਨੇ ਤੇ ਅੱਜ ਦੀ ਰਾਤ ਜਿਹੜੀ ਹੈ ਇਹ ਠੰਡੇ ਬੁਰਜ ਦੇ ਵਿੱਚ ਹੀ ਸਾਹਿਬਜ਼ਾਦਿਆਂ ਦਸ ਪੋਹ ਦੀ ਬਤੀਤ ਕੀਤੀ। ਗਿਆਰਾਂ ਬਾਰਾਂ ਨੂੰ ਪੇਸ਼ੀਆਂ ਹੋਈਆਂ, ਤੇਰਾਂ ਨੂੰ ਸ਼ਹਾਦਤ ਹੋਈ। ਇਹ ਵੀ ਕ੍ਰਮਵਾਰ ਆਪਾਂ ਵਿਸਥਾਰ ਨਾਲ ਸਰਵਣ ਕਰਾਂਗੇ, ਕੇਵਲ ਟੂਕ ਮਾਤਰ ਦਰਸ਼ਨ ਕੀਤੇ ਨੇ। ਆਓ ਉਹਨਾਂ ਸ਼ਹੀਦਾਂ ਸਿੰਘਾਂ ਜੁਝਾਰੂਆਂ ਨੂੰ ਨਮਸਕਾਰ ਕਰਦਿਆਂ ਚੱਲ ਰਹੀ ਲੜੀਵਾਰ ਗੁਰੂ ਇਤਿਹਾਸ ਦੀ ਕਥਾ ਦੇ ਵਿੱਚ ਹਾਜ਼ਰੀ ਭਰੀਏ। ਸ਼ਹੀਦਾਂ ਦੇ ਸਰਤਾਜ ਸਤਿਗੁਰੂ ਅਰਜਨ ਦੇਵ ਮਹਾਰਾਜ ਦੇ ਪਾਵਨ ਜੀਵਨ ਦੇ ਵਿੱਚੋਂ ਕੌਤਕ ਸਰਵਣ ਕਰ ਰਹੇ ਹਾਂ। ਮਹਾਰਾਜ ਨੇ ਭਾਈ ਲੱਧਾ ਪਰਉਪਕਾਰੀ ਦੀ ਮਹਿਮਾ ਸੰਗਤ ਵਿੱਚ ਕਹੀ ਹੈ ਵੀ ਸਾਧ ਸੰਗਤ ਜੀ, ਭਾਈ ਲੱਧਾ ਬੜਾ ਪਰਉਪਕਾਰੀ ਹੈ। ਨਾਲ ਹੁਕਮ ਕੀਤਾ ਸਿੱਖ ਨੂੰ ਪਰਉਪਕਾਰ ਤੇ ਸਿਮਰਨ ਕਰਨਾ ਚਾਹੀਦਾ ਹੈ। ਜਿੰਨੇ ਵੀ ਕਹਿੰਦੇ ਵੀ ਚੰਗੇ ਕੰਮ ਹਨ ਉਹਨਾਂ ਵਿੱਚ ਸਿਮਰਨ ਕਰਨਾ ਸਭ ਤੋਂ ਉੱਤਮ ਹੈ। ਜਿੰਨੇ ਵੀ ਕਰਨ ਯੋਗ ਕਰਮ ਨੇ ਉਹਨਾਂ ਦੇ ਵਿੱਚ ਪਰਉਪਕਾਰ ਸਭ ਤੋਂ ਉੱਤਮ ਹੈ। ਇਸ ਕਰਕੇ ਤਨ ਮਨ ਤੇ ਧਨ ਕਰਕੇ ਗੁਰਸਿੱਖ ਨੂੰ ਪਰਉਪਕਾਰੀ ਹੋਣਾ ਚਾਹੀਦਾ, ਇਹਦੇ ਸਿਮਰਨ ਕਰਨਾ ਚਾਹੀਦਾ। ਭਾਈ ਲੱਧੇ ਨੂੰ ਮਹਾਰਾਜ ਸਾਹਿਬ ਨੇ ਥਾਪੜਾ ਦਿੱਤਾ। ਮਹਾਰਾਜ ਕੋ ਆਗਿਆ ਲੈ ਕੇ ਲਾਹੌਰ ਗਏ ਹਨ। ਭਾਈ ਸੰਤੋਖ ਸਿੰਘ ਜੀ ਨੇ ਆਪਣੇ ਵੱਲੋਂ ਲਿਖਿਆ, ਗੁਰੂ ਅਰਜਨ ਦੇਵ ਮਹਾਰਾਜ ਵਰਗਾ ਵੀ ਪਰਉਪਕਾਰੀ ਨਾ ਹੋਇਆ, ਨਾ ਹੈ, ਨਾ ਅੱਗੇ ਨੂੰ ਹੋਵੇਗਾ, ਜਿਨ੍ਹਾਂ ਦੋ ਵੱਡੇ ਪਰਉਪਕਾਰ ਕੀਤੇ। ਇੱਕ ਤਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਜੋ ਰਚਨਾ ਕੀਤੀ, ਇਹ ਵੀ ਇੱਕ ਜਹਾਜ਼ ਬਣਾਇਆ ਮਹਾਰਾਜ ਨੇ, ਤੇ ਇੱਕ ਜੋ ਸਤਿਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਇਕੱਤਰ ਕੀਤੀ, ਇਹ ਵੀ ਜਹਾਜ਼ ਬਣਾਇਆ। ਇਹਨਾਂ ਦੋਵਾਂ ਜਹਾਜ਼ਾਂ ਦੇ ਲੜ ਲੱਗ ਕੇ ਅਨੇਕ ਹੀ ਜਗਤ ਦੇ ਜੀਵ ਸੰਸਾਰ ਤੋਂ ਪਾਰ ਉਤਰ ਗਏ। ਐਸੇ ਦੀਨ ਦਿਆਲ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਦੀ ਮਹਿਮਾ ਭਾਈ ਸਾਹਿਬ ਨੇ ਕਹੀ ਵੀ ਸਤਿਗੁਰੂ ਸਾਹਿਬ ਨੇ ਜਹਾਜ਼ ਬਣਾਏ ਨੇ ਦੋਵੇਂ, ਤੇ ਜਿਹੜੇ ਹਰਿਮੰਦਰ ਸਾਹਿਬ ਮਹਾਰਾਜ ਦੇ ਨਾਲ ਜੁੜਦੇ ਨੇ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨਾਲ ਜੁੜਦੇ ਹਨ, ਉਹ ਪਾਰ ਉਤਰ ਜਾਂਦੇ ਨੇ। ਇੱਥੋਂ ਤੀਕਰ ਕਥਾ ਸੁਣੀ। ਇਹ ਤੋਂ ਅੱਗੇ ਜੇ ਸਾਖੀ ਆ ਰਹੀ ਹੈ, ਚਾਰ ਭਗਤ ਲਾਹੌਰ ਦੇ ਰਹਿਣ ਵਾਲੇ ਭਗਤ ਕਾਹਨਾ ਜੀ, ਪੀਲਾ ਪੀਲੂ ਅਤੇ ਇਸੇ ਤਰ੍ਹਾਂ ਛੱਜੂ ਤੇ ਸ਼ਾਹ ਹੁਸੈਨ ਮਹਾਰਾਜ ਦੀ ਸ਼ਰਨ ਆ ਰਹੇ ਹਨ। ਹੰਕਾਰ ਕਰਕੇ ਸਤਿਗੁਰੂ ਮਹਾਰਾਜ ਦੇ ਦਰੋਂ ਮਾਣ ਨਹੀਂ ਪਾ ਸਕੇ। ਇਹ ਕਥਾ ਸੁਣਨ ਤੋਂ ਪਹਿਲਾਂ ਇਕਾਗਰਤਾ ਬਖਸ਼ੋ, ਰਸਨਾ ਕਰੋ ਪਵਿੱਤਰ, ਲਵਾਓ ਹਾਜ਼ਰੀ ਸਾਰੀ ਸੰਗਤ ਆਖੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸ੍ਰੀ ਵਾਹਿਗੁਰੂ ਸਾਹਿਬ ਜੀ। ਦੋਹਰਾ। ਵਿਦਾ ਹੋਏ ਲੱਦਾ ਗਇਓ।
ਤਾਂ ਭਾਈ ਲੱਧਾ ਜੀ ਪਰਉਪਕਾਰੀ ਮਹਾਰਾਜ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਦੇ ਕੋਲੋਂ ਆਗਿਆ ਲੈ ਕਰਕੇ ਤੇ ਚੱਲ ਕਰਕੇ ਅੰਮ੍ਰਿਤਸਰੋਂ ਹਰਿਮੰਦਰ ਸਾਹਿਬ ਮੱਥਾ ਟੇਕ ਕੇ ਮਹਾਰਾਜ ਸਾਹਿਬ ਜੀ ਨੂੰ ਬੰਦਨਾ ਕਰਕੇ ਗਿਆ ਹੈ।
ਪੁਰ ਲਾਹੌਰ ਕੀ ਓਰ।
ਜਿੱਥੇ ਲਾਹੌਰ ਸ਼ਹਿਰ ਦੇ ਵਿੱਚ ਇਹਦਾ ਘਰ ਹੈ, ਮਹਾਰਾਜ ਪੰਜਵੇਂ ਪਾਤਸ਼ਾਹ ਕੋ ਆਗਿਆ ਲੈ ਕੇ ਲਾਹੌਰ ਵੱਲ ਜਾ ਰਿਹਾ ਏ।
ਸਦਨ ਪ੍ਰਵੇਸ਼ਿਓ ਜਾਏ ਕਰ।
ਰਾਹ ਵਿੱਚ ਜਾਂਦਿਆਂ ਹੋਇਆ ਗੁਰੂ ਅਰਜਨ ਦੇਵ ਮਹਾਰਾਜ ਦੀਆਂ ਸਿਫਤਾਂ ਕਹਿੰਦਾ ਗਿਆ। ਜਦੋਂ ਲਾਹੌਰ ਪਹੁੰਚਿਆ ਤੇ ਜਾ ਕੇ ਘਰ ਦੇ ਵਿੱਚ ਪ੍ਰਵੇਸ਼ ਕੀਤਾ ਹੈ।
ਮਿਲੇ ਸਿੱਖ ਕਰ ਜੋਰ।
ਤੇ ਸਿੱਖ ਲਾਹੌਰ ਦੇ ਜਿਨ੍ਹਾਂ ਨੂੰ ਪਤਾ ਸੀ ਵੀ ਭਾਈ ਲੱਧਾ ਜੀ ਪਰਉਪਕਾਰੀ ਮਹਾਰਾਜ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਕੋਲ ਸਿੱਖਾਂ ਨੂੰ ਬਖਸ਼ਾਉਣ ਗਏ ਸੀ ਦੋਵਾਂ ਰਬਾਬੀਆਂ ਨੂੰ, ਉਹ ਲਾਹੌਰ ਦੇ ਸਿੱਖ ਪਰਉਪਕਾਰੀ ਭਾਈ ਲੱਧਾ ਜੀ ਨੂੰ ਹੱਥ ਜੋੜ ਕੇ ਮਿਲੇ ਹਨ।
ਸਵਈਆ ਛੰਦ। ਕਰਹਿ ਪਰਸਪਰ ਨਮੋ ਭਾਉ ਧਰ।
ਬਹੁਤ ਭਾਵਨਾ ਧਾਰ ਕੇ ਤੇ ਪਰਸਪਰ ਭਾਵ ਭਾਈ ਲੱਧਾ ਜੀ ਪਰਉਪਕਾਰੀ ਨੂੰ ਮਿਲ ਕੇ ਤੇ ਨਮਸਕਾਰ ਕਰਦੇ ਨੇ, ਗੁਰਸਿੱਖ ਬੰਦਨਾ ਕਰਦੇ ਨੇ। ਕਾਹਦੇ ਲਈ? ਵੀ ਧੰਨ ਹੈ ਭਾਈ ਲੱਧਾ ਜੀ ਪਰਉਪਕਾਰੀ, ਕਿਸੇ ਵਾਸਤੇ ਆਪਣਾ ਮੂੰਹ ਕਾਲਾ ਕਰਕੇ ਗਧੇ ਤੇ ਚੜ੍ਹ ਜਾਣਾ ਵੀ ਇਹ ਬਖਸ਼ੇ ਜਾਣ, ਇਹ ਭਾਈ ਲੱਧੇ ਤੋਂ ਮਹਾਨ ਕੌਣ ਕਾਰਜ ਕਰ ਸਕਦਾ।
ਬੂਝੈ ਕੁਸ਼ਲ ਬਹੁਰ ਗੁਰ ਗਾਥ।
ਤੇ ਮਹਾਰਾਜ ਸਾਹਿਬ ਜੀ ਦੀ ਫਿਰ ਸੁਖ ਆਨੰਦ ਪੁੱਛਦੇ ਨੇ, ਭਾਈ ਲੱਧਾ ਜੀ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ ਦੀ ਵੀ ਕੁਸ਼ਲ ਆਨੰਦ ਦੱਸੋ।
ਕਿਮ ਪਰਚਤ ਸਿੱਖਿਅਨ ਦੇ ਦਰਸ਼ਨ।
ਤੇ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ ਕਿਵੇਂ ਪਰਚੇ ਨੇ, ਭਾਵ ਕਿਹੜੇ ਕਾਰਜਾਂ ਦੇ ਵਿੱਚ ਲੱਗੇ ਹੋਏ ਨੇ। ਸਿੱਖ ਸੁੱਖ ਸੰਗਤਾਂ ਨੂੰ ਜਿਹੜੇ ਗੁਰਸਿੱਖ ਆਉਂਦੇ ਆ ਉਹਨਾਂ ਨੂੰ ਮਹਾਰਾਜ ਦਰਸ਼ਨ ਕਿਵੇਂ ਬਖਸ਼ਦੇ ਹਨ।
ਕੇਸ ਥਲ ਬੈਠਤ ਹੈ ਜਗਨਾਥ।
ਤੇ ਜਗਤ ਦੇ ਮਾਲਕ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਕਿਹੜੇ ਸਥਾਨ ਤੇ ਬੈਠਦੇ ਆ? ਹਰਿਮੰਦਰ ਸਾਹਿਬ ਦੇ ਅੰਦਰ ਬਹਿ ਕੇ ਦਰਸ਼ਨ ਦਿੰਦੇ ਆ ਜਾਂ ਅੜਸਠ ਘਾਟ ਤੇ ਜਾਂ ਕਿਤੇ ਹੋਰ?
ਤੁਮ ਚੱਲ ਗਏ ਪ੍ਰਸੰਗ ਭਇਓ ਕਿਮ।
ਤੇ ਫਿਰ ਤੁਸੀਂ ਜਿਹੜੇ ਕਾਰਜ ਵਾਸਤੇ ਚੱਲ ਕੇ ਗਏ ਸੀ ਦੋਵਾਂ ਰਬਾਬੀਆਂ ਨੂੰ ਬਖਸ਼ਾਉਣ, ਉਹਦੇ ਬਾਰੇ ਦੱਸੋ ਵੀ ਉਹ ਕੌਤਕ, ਉਹ ਕਾਰਜ ਹੋਇਆ ਕਿ ਨਹੀਂ ਹੋਇਆ।
ਕਹਿਓ ਕਹਾਂ ਤਬ ਸ਼੍ਰੀ ਮੁਖ ਸਾਥ।
ਤੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਨੇ ਆਪਣੇ ਮੁਖੋਂ ਤੁਹਾਨੂੰ ਕਿਹੜਾ ਬਚਨ ਕਿਹਾ? ਕਿਉਂਕਿ ਸਤਿਗੁਰਾਂ ਕਿਹਾ ਸੀ ਵੀ ਕੋਈ ਇਹਨਾਂ ਰਬਾਬੀਆਂ ਨੂੰ ਸਾਡੇ ਕੋਲ ਨਾ ਲੈ ਕੇ ਆਵੇ, ਤੇ ਜਦ ਤੁਸੀਂ ਗਏ ਤਾਂ ਮਹਾਰਾਜ ਨੇ ਕੀ ਬਚਨ ਕੀਤਾ?
ਕੌਣ ਵੇਸ ਤੇ ਮਿਲੇ ਪ੍ਰਥਮ ਗੁਰ।
ਤੇ ਜਦੋਂ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ ਨੂੰ ਜਾ ਕੇ ਤੁਸੀਂ ਮਿਲੇ, ਸਭ ਤੋਂ ਪਹਿਲਾਂ ਤੇ ਕਿਹੜੇ ਲਿਬਾਸ ਵਿੱਚ ਮਿਲੇ? ਵੀ ਜਿੱਦਾਂ ਹੁਣ ਆਏ ਹੋ ਇਦਾਂ ਮਿਲੇ ਜਾਂ ਜਿੱਦਾਂ ਤੁਸੀਂ ਆਪਣਾ ਭੇਖ ਬਣਾ ਕੇ ਗਏ ਸੀ ਉਸ ਤਰ੍ਹਾਂ ਜਾ ਕੇ ਦਰਸ਼ਨ ਕੀਤੇ?
ਹਾਥ ਜੋਰ ਜਬ ਟੇਕਿਓ ਮਾਥ।
ਜਦੋਂ ਦੋਏ ਹੱਥ ਜੋੜ ਕੇ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ ਨੂੰ ਤੁਸੀਂ ਮੱਥਾ ਟੇਕਿਆ, ਇਹ ਭਾਈ ਲੱਧਾ ਪਰਉਪਕਾਰੀ ਜੀ, ਉਸ ਵੇਲੇ ਤੁਹਾਡੇ ਸਰੀਰ ਦੀ ਹਾਲਤ ਕਿਹੋ ਜਿਹੀ ਸੀ?
ਲੱਧੇ ਕਹਿਓ ਕਹਾਂ ਲਗ ਕਹਿ ਹਾਂ।
ਭਾਈ ਲੱਧਾ ਜੀ ਪਰਉਪਕਾਰੀ ਕਹਿਣ ਲੱਗੇ, ਗੁਰਸਿੱਖੋ, ਮੈਂ ਕਿੱਥੋਂ ਤੀਕਰ ਧੰਨ ਗੁਰੂ ਅਰਜਨ ਦੇਵ ਮਹਾਰਾਜ ਦੀ ਵਡਿਆਈ ਕਹਾਂ।
ਸ੍ਰੀ ਅਰਜਨ ਕੇ ਗੁਣ ਵਿਸਥਾਰ।
ਧੰਨ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਦੇ ਗੁਣਾਂ ਦਾ ਤੇ ਬਹੁਤਾ ਹੀ ਵਿਸਥਾਰ ਹੈ। ਮਹਾਰਾਜ ਦੇ ਤਾਂ ਗੁਣ ਕਹੇ ਨਹੀਂ ਜਾ ਸਕਦੇ, ਗਿਣੇ ਨਹੀਂ ਜਾ ਸਕਦੇ।
ਏਕ ਜੀਹ ਕਿਆ ਬਪਰੀ ਸਮਰੱਥ।
ਇੱਕ ਵਿਚਾਰੀ ਆ ਮੇਰੀ ਜ਼ਬਾਨ ਵਿੱਚ ਇੰਨੀ ਸਮਰੱਥਾ ਕਿੱਥੇ ਹੈ ਵੀ ਪੰਚਮ ਪਾਤਸ਼ਾਹ ਦੀ ਪੂਰਨ ਮਹਿਮਾ ਕਹਿ ਸਕੇ।
ਉਤਰੇ ਜਾਏ ਨਾ ਧਰੋਂ ਹਜ਼ਾਰ।
ਬਾਕੀ ਇੱਕ ਜ਼ਬਾਨ ਦੀ ਗੱਲ ਨਹੀਂ, ਜੇ ਹਜ਼ਾਰਾਂ ਜ਼ਬਾਨਾਂ ਵੀ ਮੇਰੀਆਂ ਹੋਣ, ਇੱਕ ਦੂਜੀ ਬਹੁ ਲੱਖ ਹੋਏ ਜੇ ਮਹਾਰਾਜ ਨੇ ਜਪ ਸਾਹਿਬ ਸਿਧਾਂਤ ਕਿਹਾ ਹੈ, ਉਹ ਸਿਧਾਂਤ ਅਨੁਸਾਰ ਭਾਈ ਲੱਧਾ ਜੀ ਕਹਿੰਦੇ ਜੇ ਮੇਰੀਆਂ ਹਜ਼ਾਰਾਂ ਲੱਖਾਂ ਵੀ ਜ਼ਬਾਨਾਂ ਹੋ ਜਾਣ
ਨੀਰਦ ਸੇ ਗੰਭੀਰ ਧੀਰ ਧਰ।
ਤਾਂ ਵੀ ਮਹਾਰਾਜ ਦਾ ਪਾਰ ਨਹੀਂ ਪੈ ਸਕਦਾ, ਕਿਉਂਕਿ ਸਮੁੰਦਰ ਨਾਲੋਂ ਵੀ ਗੰਭੀਰ ਤੇ ਬੜੇ ਧੀਰਜ ਧਾਰੀ ਨੇ। ਧਰਤੀ ਨੇ ਵੀ ਧੀਰਜ ਮਾਨੋ ਗੁਰੂ ਅਰਜਨ ਸਾਹਿਬ ਤੋਂ ਸਿੱਖੀ ਹੋਵੇ ਤੇ ਸਮੁੰਦਰ ਦੀ ਗੰਭੀਰਤਾ ਵੀ ਪੰਜਵੇਂ ਪਾਤਸ਼ਾਹ ਤੋਂ ਹੀ ਪ੍ਰੇਰਿਤ ਹੋਵੇ।
ਸਦਾ ਸੁਸ਼ੀਲ ਛਬੀਲੇ ਚਾਰ।
ਸਦਾ ਹੀ ਮਹਾਰਾਜ ਬੜੇ ਸੁਸ਼ੀਲ ਨੇ, ਬੜਾ ਨਰਮ ਨਰਮ ਤੇ ਨਿਮਰ ਸੁਭਾਅ ਹੈ। ਜਗਤ ਨਾਥ ਨੇ ਇੱਕ ਨਰਮ ਤੇ ਦੂਜਾ ਨਿਮਰ ਸੁਭਾਅ ਹੈ, ਛਵੀ ਵਾਲੇ ਨੇ ਤੇ ਬੜੇ ਸੋਹਣੇ ਫੱਬਦੇ ਹਨ।
ਕਰਤੇ ਉਧਾਰਨ ਨਰਨ ਹਜ਼ਾਰਨ।
ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜੀਵਾਂ ਦਾ ਉਧਾਰ ਕਰਦੇ ਨੇ, ਨਿਤਾ ਪ੍ਰਤੀ ਹਜ਼ਾਰਾਂ ਦੀ ਕਲਿਆਣ ਕਰ ਰਹੇ ਨੇ ਉਹਨਾਂ ਨੂੰ ਪਰਮਾਰਥ ਦੇ ਰਸਤੇ ਲਾ ਕੇ।
ਇਹ ਤੋ ਸਦਾ ਵਰਤ ਵਿਵਹਾਰ।
ਸਿੱਖਾਂ ਨੇ ਪੁੱਛਿਆ ਸੀ ਨਾ ਪੰਜਵੇਂ ਪਾਤਸ਼ਾਹ ਕੀ ਕਰਦੇ? ਕਹਿੰਦੇ ਮਹਾਰਾਜ ਦਾ ਸਦਾ ਹੀ ਕਹਿੰਦੇ ਵੀ ਇਹ ਵਰਤ ਹੈ, ਸਦਾ ਵਰਤ ਲੱਗਿਆ ਰਹਿੰਦਾ ਹੈ। ਜਿਹੜਾ ਜੀਵਾਂ ਦੀ ਕਲਿਆਣ ਕਰਨੀ ਆ ਸਦਾ ਹੀ ਇਦਾਂ ਦੇ ਵਿਹਾਰ 'ਚ ਵਰਤਦੇ ਨੇ ਵੀ ਜੋ ਸ਼ਰਨ ਆਉਂਦਾ ਏ ਉਹਨੂੰ ਨਿਹਾਲ ਕਰਦੇ ਹਨ।
ਗੁਣ ਅਨਗਿਨ ਕਿਆ ਗਿਣਤੀ ਭਨ ਹਉ।
ਭਾਈ ਲੱਧਾ ਜੀ ਕਹਿੰਦੇ ਲਾਹੌਰ ਨਿਵਾਸੀ ਸਿੱਖਾਂ ਨੂੰ ਵੀ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ ਦੇ ਗੁਣ ਅਣਗਿਣ, ਭਾਵ ਗਿਣਨ ਤੋਂ ਰਹਿਤ ਨੇ, ਮੈਂ ਕੀ ਗਿਣਤੀ ਕਰਕੇ ਦੱਸਾਂ ਵੀ ਮਹਾਰਾਜ ਵਿੱਚ ਆਹ ਆਹ ਗੁਣ ਹਨ।
ਇਕ ਗੁਣ ਪੇਖ ਮੈਂ ਹੋਏ ਬਲਿਹਾਰ।
ਮੈਂ ਤਾਂ ਮਹਾਰਾਜ ਸਾਹਿਬ ਜੀ ਦਾ ਇੱਕ ਇੱਕ ਗੁਣ ਵੇਖ ਕੇ ਬਲਿਹਾਰ ਹੋਣਾ। ਅਥਵਾ ਗੁਰੂ ਵਿੱਚ ਗੁਣ ਤਾਂ ਗੁਰਸਿੱਖੋ ਬੜੇ ਨੇ, ਪਰ ਤੁਹਾਨੂੰ ਕੇਵਲ ਇੱਕ ਗੁਣ ਦੀ ਸਾਂਝ ਪਾ ਕੇ ਦੱਸਦਾ ਵੀ ਮੈਂ ਤਾਂ ਉਹ ਇੱਕ ਗੁਣ ਵੇਖ ਕੇ ਹੀ ਮਹਾਰਾਜ ਤੋਂ ਸਦਕੇ ਹੋ ਗਿਆ।
ਧਨ ਤੇ ਤਨ ਤੇ ਮਨ ਤੇ ਦਿਨ ਪ੍ਰਤ।
ਉਹ ਇੱਕ ਗੁਣ ਕਿਹੜਾ ਏ ਵੀ ਮਹਾਰਾਜ ਹਰ ਰੋਜ਼ ਧਨ ਕਰਕੇ ਵੀ, ਤਨ ਕਰਕੇ ਵੀ ਤੇ ਮਨ ਕਰਕੇ ਵੀ
ਕਰੁਣਾ ਕਲਤ ਕਰਤ ਉਪਕਾਰ।
ਮਹਾਰਾਜ ਤਰਸ ਕਰਕੇ ਤੇ ਸਿੱਖਾਂ ਦੇ ਉੱਤੇ ਕਿਰਪਾ ਦੇ ਸਹਿਤ ਪਰਉਪਕਾਰ ਕਰਦੇ ਹਨ। ਕਿਉਂਕਿ ਭਾਈ ਲੱਧਾ ਜੀ ਨੇ ਮਹਾਰਾਜ ਦੇ ਕੋਲੋਂ ਪਰਉਪਕਾਰ ਸਿੱਖਿਆ ਤੇ ਆਪ ਵੀ ਪਰਉਪਕਾਰੀ ਹੋਏ ਨਾ। ਗੁਰੂ ਦੇ ਵਿੱਚ ਸਿੱਖ ਜਿਹੋ ਜਿਹੀ ਭਾਵਨਾ ਰੱਖਦਾ ਹੈ, ਮਹਾਰਾਜ ਸਾਹਿਬ ਜੀ ਦੇ ਉਹੋ ਹੀ ਸਰੂਪ ਉਹਨੂੰ ਦੇਖ ਪੈਂਦੇ ਹਨ। ਜੈਸੀ ਭਾਵਨਾ ਦੇ ਨਾਲ ਜੇ ਕੋਈ ਮਹਾਰਾਜ ਨੂੰ ਰੱਬ ਰੂਪ ਕਰਕੇ ਜਾਣੇ, ਉਹ ਰੱਬ ਦਾ ਹੀ ਰੂਪ ਹੋ ਜਾਂਦਾ ਹੈ ਗੁਰਸਿੱਖ। ਜੇ ਕੋਈ ਮਹਾਰਾਜ ਸਾਹਿਬ ਜੀ ਨੂੰ ਪ੍ਰੇਮ ਭਾਵਨਾ ਨਾਲ ਜਾਣੇ, ਉਹ ਪ੍ਰੇਮ ਸਰੂਪ ਹੋ ਜਾਂਦਾ ਏ। ਜੇ ਕੋਈ ਵੈਰ ਭਾਵਨਾ ਰੱਖੇ ਤੇ ਉਹਨੂੰ ਉਹੋ ਜਿਹਾ ਹੀ ਮਹਾਰਾਜ ਸਾਹਿਬ ਦਾ ਸਰੂਪ ਦੇਖ ਆਉਂਦਾ ਹੈ। ਧੰਨ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ ਦੇ ਗੁਣ ਕਹਿੰਦੇ ਆ ਭਾਈ ਲੱਧਾ ਜੀ ਕਹਿੰਦੇ, ਮਹਾਰਾਜ ਦੇ ਵਿੱਚ ਇੱਕ ਗੁਣ ਮੈਂ ਵੇਖਿਆ ਜਿਹੜਾ ਅਨੇਕਾਂ ਗੁਣਾਂ ਦੇ ਵਿੱਚੋਂ ਜਿਹੜਾ ਮੈਂ ਗ੍ਰਹਿਣ ਕੀਤਾ ਹੈ ਵੀ ਮਹਾਰਾਜ ਤਨ ਕਰਕੇ, ਧਨ ਕਰਕੇ ਤੇ ਸਦਾ ਮਹਾਰਾਜ ਸਾਹਿਬ ਜੀ ਮਨ ਕਰਕੇ ਪਰਉਪਕਾਰ ਕਰਦੇ ਹਨ। ਧਨ ਨਾਲ ਵੀ ਮਦਦ ਕਰਦੇ ਸਨ ਮਹਾਰਾਜ ਲੋੜਵੰਦਾਂ ਦੇ, ਸਰੀਰ ਕਰਕੇ ਵੀ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਸੇਵਾ ਬਖਸ਼ ਕੇ ਕਈਆਂ ਦੀ ਕਲਿਆਣ ਕੀਤੀ ਤੇ ਮਨ ਵਿੱਚ ਤਾਂ ਸਦਾ ਹੀ ਸਾਰੇ ਜਗਤ ਦਾ ਭਲਾ ਹੀ ਲੋਚਦੇ ਹਨ। ਕਹਿੰਦੇ ਪਾਤਸ਼ਾਹ ਦੇ ਵਿੱਚ ਇਹ ਸਭ ਤੋਂ ਵੱਡਾ ਗੁਣ ਮੈਂ ਵੇਖਿਆ।
ਪ੍ਰਥਮ ਸੁਧਾ ਸਰ ਸਿਰਜਿਓ ਸੁੰਦਰ।
ਦੇਖੋ ਇਹ ਪਰਉਪਕਾਰੀ ਨੇ ਧਨ ਲਾ ਕੇ ਤੇ ਪਹਿਲਾਂ ਅੰਮ੍ਰਿਤਸਰ ਸਾਹਿਬ ਸਰੋਵਰ ਮਹਾਰਾਜ ਸਾਹਿਬ ਜੀ ਨੇ ਸਿਰਜਿਆ।
ਸ਼ੋਭਤ ਚਹੁ ਦਿਸ਼ ਤੇ ਇਕ ਸਾਰ।
ਤੇ ਜੋ ਅੰਮ੍ਰਿਤਸਰ ਸਾਹਿਬ ਸਰੋਵਰ ਹੈ, ਚੌਹਾਂ ਕੋਨਿਆਂ ਵਾਲਾ ਇੱਕ ਸਾਰ ਕਿੱਡਾ ਸੋਹਣਾ ਫੱਬਦਾ ਹੈ।
ਕਲ ਮਲ ਟਾਰਹਿ ਮੱਜਨ ਧਾਰਹਿ।
ਜਿਹੜਾ ਵੀ ਗੁਰਸਿੱਖ ਉਸ ਅੰਮ੍ਰਿਤ ਸਰੋਵਰ ਵਿੱਚ ਇਸ਼ਨਾਨ ਕਰਦਾ, ਉਹਦੇ ਸਾਰੇ ਹੀ ਪਾਪ ਮਹਾਰਾਜ ਸਾਹਿਬ ਜੀ ਟਾਲ ਦਿੰਦੇ, ਦੂਰ ਕਰ ਦਿੰਦੇ ਹਨ।
ਨਾਮ ਉਚਾਰਹਿ ਸੰਝ ਸਕਾਰ।
ਉਹ ਨਾਮ ਜਪਦਾ ਹੈ ਜਦੋਂ ਇਸ਼ਨਾਨ ਕਰਦਿਆਂ ਹੋਇਆਂ ਤੇ ਨਾਮ ਸੁਬਹ ਸ਼ਾਮ, ਸਵੇਰੇ ਸ਼ਾਮ ਜਪਦਿਆਂ ਹੋਇਆਂ ਸਾਰੇ ਹੀ ਕਹਿੰਦੇ ਵੀ ਔਗਣ ਕੱਟੇ ਜਾਂਦੇ ਨੇ ਤੇ ਗੁਣ ਭਰਪੂਰ ਹੋ ਜਾਂਦਾ ਹੈ ਗੁਰਸਿੱਖ।
ਆਪ ਸ੍ਰੀ ਨਾਨਕ ਆਦ ਜੇ ਬਾਣੀ।
ਵੇਖੋ, ਇਹ ਮਹਾਰਾਜ ਸਾਹਿਬ ਨੇ ਪਹਿਲਾਂ ਪਰਉਪਕਾਰ ਕੀਤਾ, ਅੰਮ੍ਰਿਤਸਰ ਸਾਹਿਬ ਦੀ ਰਚਨਾ ਕੀਤੀ, ਹਰਿਮੰਦਰ ਸਾਹਿਬ ਮਹਾਰਾਜ ਜੀ ਨੇ ਵਿੱਚ ਥਾਪਿਆ। ਤੇ ਹੁਣ ਵੀ ਕਹਿੰਦੇ ਜਦੋਂ ਮੈਂ ਆਇਆ ਉਸ ਵੇਲੇ ਜੋ ਜਗਤ ਗੁਰੂ ਨਾਨਕ ਦੇਵ ਮਹਾਰਾਜ ਤੇ ਪਹਿਲੇ ਸਤਿਗੁਰਾਂ ਦੀ ਜੋ ਗੁਰਬਾਣੀ ਧੁਰੋਂ ਆਈ ਬਾਣੀ ਹੈ,
ਅਨਿਕ ਜਤਨ ਤੇ ਕਰ ਇਕ ਥਾਏ।
ਅਨੇਕਾਂ ਯਤਨਾਂ ਦੇ ਨਾਲ ਉਸ ਬਾਣੀ ਨੂੰ ਇੱਕ ਥਾਂ ਤੇ ਪੰਜਵੇਂ ਪਾਤਸ਼ਾਹ ਕਰ ਰਹੇ ਹਨ।
ਤਿਸਹਿ ਮਿਲਾਏ ਸ਼ਬਦ ਸਮੁਦਾਇ।
ਪਹਿਲੇ ਸਤਿਗੁਰਾਂ ਦੀ ਬਾਣੀ ਦੇ ਵਿੱਚ ਮਿਲਾ ਕੇ ਤੇ ਆਪਣੇ ਵੱਲੋਂ ਵੀ ਜਿਹੜੇ ਮਹਾਰਾਜ ਸਮੂਹ ਗੁਰਬਾਣੀ ਦੇ ਸ਼ਬਦ ਉਚਾਰ ਕੇ
ਜੇ ਰਚਤ ਰੁਚਰ ਨਿਤ ਪ੍ਰਤ ਸੁਖ ਦਾਏ।
ਸੁੱਖਾਂ ਦੇ ਦੇਣ ਵਾਲੀ ਬਾਣੀ, ਸੁੱਖ ਦੇਣ ਵਾਲੇ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਹਰ ਰੋਜ਼ ਬੜੀ ਰੁਚੀ ਦੇ ਨਾਲ ਰਚ ਰਹੇ ਨੇ, ਭਾਵ ਬੜੀ ਸੁੰਦਰ ਬਾਣੀ ਉਚਾਰ ਰਹੇ ਹਨ।
ਠਟਿਓ ਚੈਤ ਹੈ ਬੀੜ ਬਡੇਰੀ।
ਕਿਉਂਕਿ ਮਹਾਰਾਜ ਸਾਹਿਬ ਜੀ ਵੱਡੀ ਬੀੜ ਬਣਾਉਣਾ ਚਾਹੁੰਦੇ ਨੇ, ਗੁਰਬਾਣੀ ਨੂੰ ਇੱਕ ਥਾਂ ਤੇ ਇਕੱਤਰ ਕਰਕੇ ਤੇ ਉਹਦਾ ਵੱਡਾ ਸਰੂਪ ਤਿਆਰ ਕਰਿਆ ਚਾਹੁੰਦੇ ਹਨ।
ਬਨਹਿ ਗ੍ਰੰਥ ਸਾਹਿਬ ਛਪ ਪਾਏ।
ਤੇ ਭਾਈ ਲੱਧਾ ਜੀ ਕਹਿੰਦੇ ਸ੍ਰੀ ਗ੍ਰੰਥ ਸਾਹਿਬ ਦਾ ਸਰੂਪ ਬੜਾ ਸੋਹਣਾ ਛਵੀ ਵਾਲਾ ਬਣੇਗਾ। ਗ੍ਰੰਥ ਸਾਹਿਬ ਦੀ ਰਚਨਾ ਪੰਜਵੇਂ ਪਾਤਸ਼ਾਹ ਜੀ ਕਰ ਰਹੇ ਹਨ, ਜੋ ਬੜੀ ਸ਼ੋਭਾ ਵਾਲਾ ਹੋਵੇਗਾ।
ਆਪ ਅਛਤ ਅਰ ਪਾਛੇ ਕਲ ਮਹਿ।
ਕਹਿੰਦੇ ਇੱਕ ਤਾਂ ਆਪਣੇ ਹੁੰਦਿਆਂ ਤੇ ਫੇਰ ਆਪਣੇ ਮਗਰੋਂ ਜਿਹੜੇ ਕਲਯੁਗ ਦੇ ਵਿੱਚ
ਜਿਸ ਕੋ ਪਟ ਸੁਨ ਮੋਹ ਨਸਾਏ।
ਜਿਸ ਬਾਣੀ ਨੂੰ ਪੜ੍ਹ ਕੇ ਤੇ ਸੁਣ ਕੇ ਤੇ ਸਭ ਦੇ ਕਹਿੰਦੇ ਅੰਦਰੋਂ ਮੋਹ ਨਾਸ ਹੋਵੇਗਾ। ਇੱਕ ਤਾਂ ਆਪਣੇ ਹੁੰਦਿਆਂ ਮਹਾਰਾਜ ਬਾਣੀ ਪੜ੍ਹਾ ਕੇ ਜਗਤ ਦੇ ਜੀਵਾਂ ਦੀ ਕਲਿਆਣ ਕਰ ਰਹੇ ਹਨ, ਤੇ ਦੂਸਰਾ ਮਹਾਰਾਜ ਸਾਹਿਬ ਜੀ ਆਪਣੇ ਪਿੱਛੋਂ ਵੀ ਵੀ ਸਿੱਖਾਂ ਦੀ ਕਲਿਆਣ ਹੋਵੇ ਤੇ ਜਿਹੜਾ ਸਿੱਖ ਬਾਣੀ ਪੜ੍ਹੇਗਾ ਉਹਦੀ ਕਲਿਆਣ ਕਰਨਗੇ।
ਗਾਡੀ ਮਗ ਸਿੱਖੀ ਬਿਸਥਾਰੀ।
ਮਹਾਰਾਜ ਸਾਹਿਬ ਜੀ ਨੇ ਗੁਰਸਿੱਖੀ ਦਾ ਕਹਿੰਦੇ ਵੀ ਗਾਡੀ ਰਾਹ ਬਣਾਇਆ। ਜੇ ਇੱਕ ਤੇ ਹੁੰਦੀਆਂ ਨਾ ਡੰਡੀਆਂ ਪਗ ਡੰਡੀਆਂ, ਇੱਕ ਤਾਂ ਉਧਰ ਦੀ ਜਾਣਾ ਹੁੰਦਾ ਏ ਤੇ ਇੱਕ ਹੁੰਦਾ ਹੈ ਵੀ ਵੱਡਾ ਰਾਹ ਜਿਹਨੂੰ ਅੱਜ ਕੱਲ੍ਹ ਕਹਿ ਦਿੰਦੇ ਆ ਜੀਟੀ ਰੋਡ। ਤੇ ਭਾਈ ਲੱਧਾ ਜੀ ਪਰਉਪਕਾਰੀ ਕਹਿੰਦੇ ਗੁਰਸਿੱਖ ਮਹਾਰਾਜ ਸਾਹਿਬ ਜੀ ਆਪ ਆਪਣੇ ਸਰੀਰ ਦੇ ਹੁੰਦਿਆਂ ਨਾ ਵੀ ਆਪਣੇ ਹਾਜ਼ਰ ਹੁੰਦਿਆਂ ਜਿਹੜੇ ਕਲਯੁਗ ਦੇ ਜੀਵ ਨੇ ਉਹਨਾਂ ਦੀ ਕਲਿਆਣ ਵਾਸਤੇ ਬਾਣੀ ਰਚ ਰਹੇ ਨੇ ਵੀ ਸਾਡੇ ਹੁੰਦਿਆਂ ਵੀ ਬਾਣੀ ਪੜ੍ਹ ਕੇ ਕਲਿਆਣ ਹੋਵੇ ਤੇ ਜਦੋਂ ਅਸੀਂ ਨਾ ਹੋਈਏ ਉਦੋਂ ਵੀ ਇਹਨਾਂ ਦਾ ਮੋਹ ਨਾਸ ਹੋਵੇ ਬਾਣੀ ਪੜ੍ਹ ਕੇ। ਕਹਿੰਦਾ ਇਹ ਗੁਰਸਿੱਖੀ ਦਾ ਗਾਡੀ ਮਾਹੋ ਰਾਹੋ ਵੱਡਾ ਸਤ ਸੰਗਤ ਦਾ ਮਾਰਗ ਮਹਾਰਾਜ ਜੀ ਰਚ ਰਹੇ ਹਨ।
ਮਨੋ ਨਿਸ਼ਾਨ ਤੁੰਗ ਛਪ ਧਾਰ।
ਮਾਨੋ ਵੀ ਇਹ ਉੱਚੇ ਦੋ ਨਿਸ਼ਾਨ ਸਾਹਿਬ ਲਾਤੇ ਨੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਤੇ ਸੱਚਖੰਡ ਹਰਿਮੰਦਰ ਸਾਹਿਬ ਇਹ ਨਿਸ਼ਾਨ ਸਾਹਿਬ ਝੂਲ ਰਹੇ ਹਨ।
ਪਠਤ ਸੁਨਤ ਮਨ ਦਰਵਤ
ਪਠਤ ਸੁਣਤ ਮਨ ਦਰਵਤ ਸੁਚਿਤ ਹੋਵੈ, ਜਿਹੜਾ ਕਹਿੰਦੇ ਵੀ ਸਾਵਧਾਨ ਸੁਚੇਤ ਹੋ ਕੇ ਬਾਣੀ ਨੂੰ ਪੜ੍ਹਦਾ ਜਾਂ ਸੁਣਦਾ, ਪੜ੍ਹੂਗਾ ਸੁਣੂਗਾ, ਉਹਦਾ ਮਨ ਪਵਿੱਤਰ ਵੀ ਹੋਵੇਗਾ ਤੇ ਮਨ ਕੋਮਲ ਵੀ ਹੋਵੇਗਾ, ਗੁਣਾਂ ਦੇ ਗ੍ਰਹਿਣ ਕਰਨ ਵਾਲਾ ਹੋਵੇਗਾ।
ਸ਼ੁਭ ਕਲਿਆਣ ਬਤਾਏ ਸੁਖਾਰ।
ਇਸ ਤਰ੍ਹਾਂ ਮਹਾਰਾਜ ਸਾਹਿਬ ਜੀ ਸ਼ੁਭ ਕਲਿਆਣ ਦੇ ਵਾਸਤੇ ਸੁੱਖਾਂ ਦੇ ਦੇਣਹਾਰਾ ਉਪਦੇਸ਼ ਬਤਾਉਂਦੇ ਦੱਸਦੇ ਹਨ।
ਸਿੱਖ ਸਿਮਰ ਸਤਿਨਾਮ ਸੁਖਾਰੇ।
ਜਿਹੜੇ ਗੁਰਸਿੱਖ ਨੇ ਸੁੱਖਾਂ ਦੇ ਦੇਣ ਵਾਲਾ ਸਤਿਨਾਮ ਵਾਹਿਗੁਰੂ ਉਹਦਾ ਸਿਮਰਨ ਕਰਦੇ ਹਨ ਤੇ ਕਰਨਗੇ।
ਸਕਲ ਸੁਖਨ ਲਹਿ ਸ਼੍ਰੀ ਉਦਾਰ।
ਤੇ ਸਾਰੀਆਂ ਮੁਕਤੀਆਂ ਜਿਹੜੀਆਂ ਸ੍ਰੇਸ਼ਟ ਤੋਂ ਸ੍ਰੇਸ਼ਟ ਮੁਕਤੀ ਮਹਾਰਾਜ ਦੇ ਸਿਮਰਨ ਕਰਕੇ ਮਿਲਦੀ ਹੈ।
ਕਰਾਮਾਤ ਜਾਹਰ ਜਿਸ ਮਹਿ ਨਿਤ।
ਕਹਿੰਦੇ ਨੇਤੀ ਜਿਸ ਗੁਰਬਾਣੀ ਦੇ ਅੰਦਰ ਜਾਹਰ ਪ੍ਰਗਟੀ ਕਰਾਮਾਤ ਰੱਖੀ ਹੈ ਮਹਾਰਾਜ ਜੀ ਨੇ।
ਕਰਤ ਗੁਰੂ ਆਬੇ ਉਪਕਾਰ।
ਜਾਂ ਜਿਸ ਗੁਰੂ ਅਰਜਨ ਦੇਵ ਮਹਾਰਾਜ ਵਿੱਚ ਜਾਹਰ ਕਰਾਮਾਤ ਹੈ, ਉਹ ਐਸੇ ਗੁਰੂ ਸਾਹਿਬ ਹੁਣ ਇਹ ਉਪਕਾਰ ਕਰ ਰਹੇ ਨੇ। ਗੁਰਸਿੱਖਾਂ ਪੁੱਛਿਆ ਸੀ ਪੰਜਵੇਂ ਪਾਤਸ਼ਾਹ ਕੀ ਕਰਦੇ ਨੇ? ਕਹਿੰਦੇ ਮਹਾਰਾਜ ਇਹ ਉਪਕਾਰ ਕਰ ਰਹੇ ਨੇ ਕਿ ਗੁਰਬਾਣੀ ਦਾ ਜਹਾਜ਼ ਰਚ ਰਹੇ ਹਨ।
ਭਗਤ ਬਰਿੰਦ ਆਵਤ ਨਿਤ ਪ੍ਰਤ ਢਿਗ।
ਤੇ ਅਨੇਕਾਂ ਹੀ ਭਗਤ ਨੇਤਾ ਪ੍ਰਤੀ ਚੱਲ ਕੇ ਗੁਰੂ ਅਰਜਨ ਦੇਵ।